ਦੂਜੀਆਂ ਸਭਾਵਾਂ ਵਿੱਚ ਵੀ ਹਾਜ਼ਰੀਆਂ ਲਵਾਉਂਦੇ ਰਹਿੰਦੇ ਹਾਂ ਤੇ ਇਸ ਤਰ੍ਹਾਂ ਅੱਗੇ ਮੇਰੀਆਂ ਕਵਿਤਾਵਾਂ ਨੂੰ, ਗੀਤਾਂ ਨੂੰ ਇਹਨਾਂ ਨੇ ਹੁੰਗਾਰਾ ਦਿੱਤਾ ਤੇ ਹੌਲੀ ਹੌਲੀ ਉਹ ਇੱਕ ਕਿਤਾਬ ਦੀ ਸ਼ਕਲ ਅਖਤਿਆਰ ਕਰ ਗਈ ਅੱਜ।
ਕਿਹਾ ਸੀ ਇਹ ਰਾਜ ਹਨੇਰ ਦਾ ਹੈ, ਮੱਥੇ 'ਚ ਮੇਰੇ ਮਾਰੇ ਪੱਥਰ ਤੁਸੀਂ ਵਗਾ ਕੇ, ਸੁਕਰਾਤ ਜੇ ਤੂੰ ਗੱਲ ਨਾ ਕਰ ਪਾਰਖੂ ਨਜ਼ਰ ਤੂੰ।
ਜਦੋਂ ਤੋਂ ਲੋਕੋ ਪਰਵਾਸੀ ਹੋ ਗਿਆ, ਵਸਦਾ ਸੋਹਣਾ ਪੰਜਾਬ ਉਦਾਸ ਹੋ ਗਿਆ।
ਮੈਂ ਪਰਮਜੀਤ ਸਿੰਘ ਭੰਗੂ, Shivalik T V Channel ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਅੱਜ ਕੈਲਗਰੀ ਦੇ ਕੌਂਸਲ ਆਫ ਸਿੱਖ ਆਰਗੇਨਾਈਜੇਸ਼ਨ ਯਾਨੀ ਕਿ ਕੋਸੋ ਹਾਲ ਵਿਖੇ, ਜਿੱਥੇ ਪੰਜਾਬੀ ਸਾਹਿਤ ਸਭਾ ਕੈਲਗਰੀ ਦੀ ਮਹੀਨਾਵਾਰ ਮੀਟਿੰਗ ਹੋਈ। ਇਸ ਮੀਟਿੰਗ ਵਿੱਚ ਸੁਖਮੰਦਰ ਸਿੰਘ ਗਿੱਲ ਜੀ ਦੀ ਪਲੇਠੀ ਪੁਸਤਕ ਖਾਕ ਤੋਂ ਖਾਕ ਤੱਕ ਲੋਕ ਅਰਪਣ ਕੀਤੀ ਗਈ। ਇਸ ਮੀਟਿੰਗ ਦੀ ਵਿਸ਼ੇਸ਼ਤਾ ਇਹ ਸੀ ਕਿ ਬਹੁਤ ਸਾਰੇ, ਲਗਭਗ ਸਾਰੇ ਹੀ ਸਾਹਿਤਕ ਪ੍ਰੇਮੀਆਂ ਵੱਲੋਂ ਇਸੇ ਹੀ ਕਿਤਾਬ ਖਾਕ ਤੋਂ ਖਾਕ ਤੱਕ ਦੀਆਂ ਰਚਨਾਵਾਂ, ਜਿਹੜੀਆਂ ਇਸ ਕਿਤਾਬ ਵਿਚਲੀਆਂ ਰਚਨਾਵਾਂ ਸਟੇਜ ਤੇ ਪੇਸ਼ ਕੀਤੀਆਂ ਗਈਆਂ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਸਾਰੇ ਪ੍ਰੋਗਰਾਮ ਦੀਆਂ ਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik T V Channel ਦੇ ਨਾਲ।
ਖਾਕ ਤੱਕ ਦਾ ਵਿਸ਼ੇਸ਼ ਪ੍ਰੋਗਰਾਮ ਹੈ। ਅੱਜ ਬਹੁਤ ਸਾਰੇ ਵਿਸ਼ੇਸ਼ ਮਹਿਮਾਨ ਵੀ ਸਾਡੇ ਵਿੱਚ ਸ਼ਾਮਲ ਹੋਏ ਹਨ ਅਤੇ ਮੈਂ ਉਹਨਾਂ ਸਾਰਿਆਂ ਨੂੰ ਜੀ ਆਇਆਂ ਆਖਦਾ ਹਾਂ। ਥੋੜ੍ਹੇ ਮੈਂਬਰਾਂ ਦੀ ਜਾਣ ਪਛਾਣ ਮੈਂ ਬਾਅਦ 'ਚ ਕਰਾਵਾਂਗਾ। ਪਹਿਲਾਂ ਪ੍ਰਧਾਨਗੀ ਮੰਡਲ। ਪ੍ਰਧਾਨਗੀ ਮੰਡਲ ਸਭ ਤੋਂ ਪਹਿਲਾਂ ਪੰਜਾਬੀ ਸਾਹਿਤ ਸਭਾ ਕੈਲਗਰੀ ਦੇ ਪ੍ਰਧਾਨ ਭੈਣ ਸੁਰਿੰਦਰ ਗਿੱਲ ਜੀ, ਜੀ ਆਇਆਂ ਨੂੰ, ਤਾੜੀ ਮਾਰ ਦਿਓ ਥੋੜ੍ਹੀ ਥੋੜ੍ਹੀ। ਬਹੁਤ ਬਹੁਤ ਧੰਨਵਾਦ। ਗਿੱਲ। ਮੈਨੂੰ ਇਸ ਗੱਲ ਤੇ ਮਾਣ ਹੈ ਕਿ ਮੇਰੇ ਬਿਜਲੀ ਬੋਰਡ ਦਾ ਇੰਪਲਾਈ ਰਿਹਾ। ਉਹਨਾਂ ਨੂੰ ਇਹ ਕਲਾ ਰੱਬ ਨੇ ਝੋਲੀਆਂ ਭਰ ਭਰ ਕੇ ਦਿੱਤੀ ਸੀ। ਉਹ ਕੁਛ ਨਾ ਵੀ ਬੋਲਣ, ਸਟੇਜ ਤੇ ਆ ਜਾਂਦੇ ਸੀ ਤਾਂ ਵੀ ਜਸਵਿੰਦਰ ਭੱਲਾ ਨੂੰ ਵੇਖ ਕੇ ਹਾਸਾ ਆ ਜਾਂਦਾ ਸੀ। ਉਹ ਇੱਕ ਬਹੁਤ ਹੀ ਪ੍ਰਸਿੱਧ ਹਾਸੇ ਕਲਾਕਾਰ ਸੀ। ਜੇ ਆਪਾਂ ਪੰਜਾਬੀ ਜਗਤ ਦੇ ਵਿੱਚ ਕਹਿ ਦਈਏ ਕਿ ਉਹ ਮਿਹਰ ਮੱਕੜ ਹਿੰਦੀ ਦਾ ਸੀਗਾ, ਉਹ ਆਪਣੇ ਪੰਜਾਬੀ ਫਿਲਮ ਜਗਤ ਦਾ ਕਲਾਕਾਰ ਸੀ।
ਅਚਾਨਕ ਹੀ ਮੌਤ ਹੋ ਗਈ। ਪਹਿਲਾਂ ਕਿਸੇ ਨੇ ਮੇਰਾ ਖਿਆਲ ਉਹਨਾਂ ਬਾਰੇ ਨਹੀਂ ਸੀ ਸੁਣਿਆ ਕਿ ਉਹਨਾਂ ਦੀ ਬ੍ਰੇਨ ਕੋਈ ਦੀ ਡੈਮੇਜ ਦੀ ਕੋਈ ਪ੍ਰੋਬਲਮ ਆ। ਉੱਥੇ ਮੋਹਾਲੀ ਫੋਰਟਿਸ ਹਸਪੀਟਲ ਦਾਖਲ ਸੀਗੇ, ਇੱਕਦਮ ਨਿਊਜ਼ ਆਈ, ਉਹ ਵੀ ਉੱਥੇ ਸਵੇਰ ਦੇ ਚਾਰ ਵਜੇ ਸੀ, ਇੱਥੇ ਸ਼ਾਮ ਦੇ ਸੀ, ਤੇ ਸਾਨੂੰ ਲੋਕਾਂ ਨੂੰ ਝੱਟ ਜਲਦੀ ਜਲਦੀ ਪਤਾ ਲੱਗ ਗਿਆ। ਤੋ ਬਹੁਤ ਅਹਿਸਾਸ ਆ, ਬਹੁਤ ਡੂੰਘਾ ਦੁੱਖ ਹੋਇਆ। ਪੰਜਾਬੀ ਸਾਹਿਤ ਸਭਾ ਵੀ ਉਹਨਾਂ ਦੇ ਪਰਿਵਾਰ ਦੇ ਸਦਮੇ 'ਚ, ਇਸ ਦੁੱਖ ਦੇ ਵਿੱਚ ਆਪਣੇ ਆਪ ਨੂੰ ਸ਼ਾਮਲ ਕਰਦੀ ਹੈ ਅਤੇ ਅਰਦਾਸ ਪਰਮਾਤਮਾ ਅੱਗੇ ਜੋਦੜੀ ਬੇਨਤੀ ਕਰਦੀ ਕਿ ਉਹਨਾਂ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਬਹੁਤ ਬਹੁਤ ਧੰਨਵਾਦ।
ਪਿਆਰ ਕਾਹਨੂੰ ਪਾਉਣਾ ਸੀ। ਮਾਹੀ ਲਗ ਮਾਹੀ ਲਾਈ ਲਗ ਹੋਇਆ, ਵੈਰੀ ਸਾਰਾ ਜਗ ਹੋਇਆ। ਮਾਹੀ ਲਾਈ ਲਗ ਹੋਇਆ, ਵੈਰੀ ਸਾਰਾ ਜਗ ਹੋਇਆ।
ਇੱਦਾਂ ਦੀ ਆਪਣੀ ਜ਼ਿੰਦਗੀ ਕੱਢੀ, ਪਰ ਫਿਰ ਵੀ ਇੱਕ ਬਹੁਤ ਸਟਰੋਂਗ ਹਿਊਮਨ ਬੀਇੰਗ ਤੇ ਬਹੁਤ ਕਾਈਂਡ ਤੇ ਬਹੁਤ ਹੰਬਲ ਇਨਸਾਨ। ਅੱਜ ਇੱਥੇ ਜੋ ਵੀ ਇਹਨਾਂ ਦੇ ਕੋਲੇ ਅਚੀਵ ਕੀਤਾ ਹੈ, ਇਹਨਾਂ ਦੀ ਬਹੁਤ ਮਿਹਨਤ ਤੇ ਇਹਨਾਂ ਦੀ ਆਪਣੀ ਦਿਨ ਰਾਤ ਦੀ ਇੱਕ ਉਹਨਾਂ ਨੂੰ ਦੁਬਾਰਾ ਦੁਬਾਰਾ ਇੱਕ ਹਰ ਕਵਿਤਾ ਨੂੰ ਪੜ੍ਹਨਾ, ਉਹਨੂੰ ਦੇਖਣਾ ਕਿ ਉਹਨੂੰ ਮੈਂ ਕਿੱਦਾਂ ਠੀਕ ਕਰ ਸਕਦਾ, ਸੁਣਾਉਣਾ, ਤੇ ਉਹਦੇ ਵਿੱਚ ਮੇਰੇ ਮਦਰ ਮੰਮਾ ਦਾ ਓਡਾ ਵੱਡਾ ਉਹਨੂੰ ਹਰ ਵਾਰੀ ਸੁਣਨਾ ਬੜੀ ਪੇਸ਼ੈਂਸ ਵਾਲਾ ਕੰਮ ਆ। ਅਸੀਂ ਤਾਂ ਨਹੀਂ ਸੁਣਿਆ ਜਾਂਦਾ ਇੰਨੀ ਇੰਨੀ ਚਾਰ ਚਾਰ ਵਾਰ ਇੱਕੋ ਪੋਇਮ ਨੇ ਸੁਣ ਲੈਣਾ, ਤੇ ਉਹ ਗਾ- ਉਹਨਾਂ ਨੇ ਗਾਉਣਾ ਤੇ ਉਹਨਾਂ ਨੇ ਸੁਣਨਾ। ਸੋ ਜਿਹੜੀ ਇਹ ਸਕਸੈਸ ਆ, ਮੈਂ ਕਹੂੰਗੀ ਕਿ ਇਹਨਾਂ ਦੋਨਾਂ ਦੀ ਆ ਤੇ ਅਸੀਂ ਤਾਂ ਨਾਲ ਇੱਕ ਸਪੋਰਟ ਕਰਦੇ ਆ, ਤੇ ਮੈਂ ਬਹੁਤ ਹੈਪੀ ਆ ਕਿ ਇਹ ਆਪਦੀ ਇਸ ਲਾਈਫ ਦੀ ਇਸ ਏਜ ਫਰੇਮ ਨੂੰ ਇਹ ਇੰਨਾ ਸੋਹਣਾ ਇੰਜੋਏ ਕਰ ਰਹੇ। Thank you.
ਇਹ ਨਹੀਂ ਮੁੱਕਦੇ ਕਿਸੇ ਸਵੇਰੇ, ਮੈਂ ਤੇ ਦੀਵਾ ਪਾਂਧੀ ਹਾਂ ਦੋਵੇਂ। ਮੈਂ ਤੇ ਦੀਵਾ ਪਾਂਧੀ ਹਾਂ ਦੋਵੇਂ, ਕੋਈ ਹੋਰ ਨਹੀਂ ਦਿਸਦਾ ਚਾਰ ਚੁਫੇਰੇ। ਮੈਂ ਤੇ ਦੀਵਾ ਪਾਂਧੀ ਹਾਂ ਦੋਵੇਂ, ਕੋਈ ਹੋਰ ਨਹੀਂ ਦਿਸਦਾ ਚਾਰ ਚੁਫੇਰੇ।
ਬਾਪੂ ਸਾਡਾ ਰਾਜਾ ਸੀ, ਮਾਂ ਰਾਣੀ ਯਾਦ ਆ ਗਈ। ਕੱਚੇ ਵਿਹੜਿਆਂ ਦੇ ਵਿੱਚ ਜੁੜ ਬਹਿੰਦੇ ਸਾਰੇ ਸੀ, ਉਹ ਵੱਡਾ ਭਾਈ, ਬੇਬੇ, ਬਾਪੂ, ਚਾਚੇ, ਤਾਏ ਚਾਰੇ ਸੀ। ਕੱਚੇ ਵਿਹੜਿਆਂ ਦੇ ਵਿੱਚ ਜੁੜ ਬਹਿੰਦੇ ਸਾਰੇ ਸੀ, ਉਹ ਵੱਡਾ ਭਾਈ, ਬੇਬੇ, ਬਾਪੂ, ਚਾਚੇ, ਤਾਏ ਚਾਰੇ ਸੀ।
ਆਓ ਜੀ, ਬੀਬੀ ਨਾਗਰ ਦਾ ਘਰ ਨੂੰ ਜਾਣ ਨਹੀਂ ਦੇਣਾ।
ਅੰਮ੍ਰਿਤਾ ਪ੍ਰੀਤਮ ਸਾਡੇ ਪੰਜਾਬ ਦੀ ਧੀ, ਉਹਨੂੰ ਜਿਹਨੇ ਉਸ ਵੇਲੇ ਅਨੇਕਾਂ ਵੱਡੇ ਤੋਂ ਵੱਡੇ ਇਨਾਮ ਮਿਲੇ, ਇੱਥੋਂ ਤੱਕ ਕਿ ਫਰਾਂਸ ਦਾ ਵੀ ਸਭ ਤੋਂ ਵੱਡਾ ਇਨਾਮ ਉਹਨਾਂ ਨੂੰ ਮਿਲਿਆ, ਔਰ ਜਿਨ੍ਹਾਂ ਦੀਆਂ ਕਿਤਾਬਾਂ ਪਤਾ ਨਹੀਂ ਦੁਨੀਆ ਦੀਆਂ ਕਿੰਨੀਆਂ ਭਾਸ਼ਾਵਾਂ ਦੇ ਵਿੱਚ ਤਰਜਮਾ ਹੋਈਆਂ ਨੇ, ਉਹਨਾਂ ਨੂੰ ਵੀ ਯਾਦ ਕਰਨਾ ਬਣਦਾ ਹੈਗਾ। ਉਹ ਪੰਜਾਬ ਦੀ ਧੀ ਨੂੰ ਅਸੀਂ ਯਾਦ ਕਰਦੇ ਹਾਂ। ਉਸ ਵੇਲੇ ਜਿਸ ਜੁਰਤ, ਜਿਸ ਹਿੰਮਤ, ਜਿਸ ਟੈਲੈਂਟ ਨਾਲ, ਪ੍ਰਤਿਭਾ ਨਾਲ ਉਹਨਾਂ ਨੇ ਸਾਹਿਤ ਦੇ ਵਿੱਚ ਪੈਰ ਰੱਖਿਆ, ਰੇਡੀਓ ਸਟੇਸ਼ਨ ਤੇ ਸ਼ੁਰੂ ਹੋ ਕੇ ਉਹਨਾਂ ਨੇ ਜੋ ਨਾਮਣਾ ਖੱਟਿਆ ਹੈ, ਸਾਡੇ ਲੋਕ ਜੈਲਸੀ ਕਰਦੇ ਸੀ, ਸਾਡੇ ਲੋਕ ਨੂੰ ਉਹ ਚੰਗੇ ਨਹੀਂ ਸੀ ਲੱਗਦੀ, ਪਰ ਉਹ ਜੋ ਕੁਝ ਕਰ ਗਈ ਹੈ ਉਹਨੂੰ ਦੁਬਾਰਾ ਜਿਹੜਾ ਹੈਗਾ ਉਹਦੇ ਬਾਰੇ ਸੋਚਣ ਦੀ ਲੋੜ ਹੈ, ਉਹਨੂੰ ਜਾਂਚਣ ਦੀ ਲੋੜ ਹੈਗਾ। ਉਹਨੂੰ ਉਹ ਉਹ ਚੀਜ਼ ਹੈ ਜਿਵੇਂ ਲੋਕ ਸ਼ੇਕਸਪੀਅਰ ਨੂੰ ਹਾਲੇ ਤੱਕ ਨਹੀਂ ਛੱਡ ਰਹੇ, ਅਸੀਂ ਅੰਮ੍ਰਿਤਾ ਪ੍ਰੀਤਮ ਨੂੰ ਹੁਣੇ ਛੱਡਣਾ ਸ਼ੁਰੂ ਕਰਤਾ। ਅਸੀਂ ਉਹਨਾਂ ਤੇ ਮਾਣ ਕਰਨਾ ਕਰਦੇ ਰਹੀਏ ਤੇ ਤਾਂ ਹੀ ਸਾਡਾ ਜਿਹੜਾ ਹੈਗਾ ਪੰਜਾਬੀ ਸਾਹਿਤ ਦੇ ਪ੍ਰਤੀ ਜਿਹੜਾ ਸਾਡਾ ਧਰਮ ਹੈ, ਅਸੀਂ ਉਹ 'ਤੇ ਪੂਰੇ ਉਤਰਾਂਗੇ। ਇਸ ਤੋਂ ਬਾਅਦ ਮਾਫ ਕਰਨਾ, ਇਹ ਮੇਰੇ ਪੰਜ ਛੇ ਮਿੰਟਾਂ ਤੋਂ ਬਾਹਰ ਕਰ ਦਿਓ।
ਕੋਈ ਗੱਲ ਨਹੀਂ।
ਹਾਂਜੀ, ਜਿਹੜੀ ਇਹ ਕਿਤਾਬ ਹੈਗੀ ਜੀ, ਸਭ ਤੋਂ ਪਹਿਲਾਂ ਮੈਂ ਵਧਾਈ ਦੇ ਦਾਂ, ਮੈਂ ਫਿਰ ਕਈ ਵਾਰ ਭੁੱਲ ਜਾਂਦਾ। ਹਾਂਜੀ, ਬਹੁਤ ਵਧਾਈ, ਤੁਹਾਡੀ ਪਹਿਲੀ ਕਿਤਾਬ ਹੈ। ਇਹ ਵੀ ਪਤਾ ਲੱਗਿਆ ਕਿ ਤੁਸੀਂ ਸਵਾ ਸਾਲ ਦੇ ਅੰਦਰ ਇੱਥੇ ਆ ਕੇ ਲਿਖਣਾ ਲਿਖਣਾ ਹੀ ਇੱਥੇ ਆ ਕੇ ਸ਼ੁਰੂ ਕੀਤਾ। ਮੈਂ ਹੈਰਾਨ ਹਾਂ ਕਿ ਕਵਿਤਾ ਉਹ ਚੀਜ਼ ਹੈ ਜਿਹੜੀ ਅਸੀਂ ਨਿੱਕੇ ਹੁੰਦੇ ਗੁਣਗੁਣਾਉਣ ਲੱਗ ਜਾਂਦੇ ਹਾਂ, ਨਿੱਕੇ ਹੁੰਦੇ ਬੰਦ ਜੇ ਬਣਾਉਣ ਲੱਗ ਜਾਂਦੇ ਹਾਂ। ਕੋਈ ਵੀ ਤੁਸੀਂ ਲੇਖਕ ਲੈ ਲਓ, ਉਹ ਪਹਿਲਾਂ ਕਵਿਤਾ ਤੋਂ ਸ਼ੁਰੂ ਕਰਦਾ ਹੈਗਾ, ਮਾੜੀ ਮੋਟੀ ਚਾਹੇ ਕਿਹੋ ਜਿਹੀ ਹੋਵੇ, ਮਗਰੋਂ ਤਾਂ ਉਹਨੇ ਛੱਡ ਕੇ ਲਿਖਣੀ, ਉਹ ਪਹਿਲਾਂ ਕਵਿਤਾ ਤੋਂ ਸ਼ੁਰੂ ਕਰਦਾ ਹੈਗਾ। ਪਰ ਇਹਨਾਂ ਨੇ ਕਦੇ ਕਵਿਤਾ ਸ਼ੁਰੂ ਹੀ ਨਹੀਂ ਕੀਤੀ। ਫਿਰ ਮੈਂ
ਗੱਲ ਕਰਨ ਦਾ ਢੰਗ ਹੈ, ਆਪਣੀ ਰਚਨਾ ਪੇਸ਼ ਕਰਨ ਦਾ, ਉਹ ਬਹੁਤ ਹੀ ਕਮਾਲ ਦਾ, ਬੜੇ ਸਾਦਾ ਸ਼ਬਦਾਂ ਦੇ ਵਿੱਚ ਜਿਹੜੀ ਗੱਲ ਸਿੱਧੂ ਸਾਹਿਬ, ਇਹ ਇਹਨਾਂ ਕੋਲ ਵੀ ਇਹ ਵੱਲ ਆਉਂਦਾ ਇਹਨਾਂ ਨੂੰ ਵੀ, ਇਹ ਵੀ ਸਾਗਰ ਨੂੰ ਗਾਗਰ 'ਚ ਲਪੇਟ ਦਿੰਦੇ ਆ। ਤੇ ਬਹੁਤੀਆਂ ਗੱਲਾਂ ਸਿੱਧੂ ਸਾਹਿਬ ਨੇ ਕਰ ਹੀ ਦਿੱਤੀਆਂ ਨੇ, ਦੁਹਰਾਉਣਾ ਬਹੁਤੀ ਬਹੁਤੀ ਵਧੀਆ ਗੱਲ ਵੀ ਨਹੀਂ ਹੈ, ਪਰ ਅਸੀਂ ਅਸੀਂ ਹਮੇਸ਼ਾ ਹੀ ਤੁਹਾਡੀ ਤੁਹਾਡੀ ਲਿਖਤ ਨੂੰ, ਤੁਹਾਡੀ ਪੇਸ਼ਕਾਰੀ ਨੂੰ ਅਸੀਂ ਇੰਜੋਏ ਕਰਦੇ ਹਾਂ, ਪਸੰਦ ਕਰਦੇ ਹਾਂ। ਦੂਸਰਾ ਦੂਸਰਾ ਨਾਮ ਸਰਦਾਰ ਡਾਕਟਰ ਜੋਗਾ ਸਿੰਘ ਜੀ ਦਾ ਹੈ, ਇਹ ਵੀ ਸਾਡੇ ਕੋਲ ਬੈਠੇ ਨੇ, ਇਹਨਾਂ ਦੀ ਵੀ ਬੜੀ ਪਿਆਰੀ ਮਿੱਠੀ ਆਵਾਜ਼ ਹੈ। ਤੂਰ ਸਾਹਿਬ ਕਮਾਲ ਹੀ ਕਰਦੇ ਨੇ ਹਮੇਸ਼ਾ ਹੀ। ਸੋ ਅੱਜ ਮੈਨੂੰ ਲੱਗਦਾ ਕਿ ਬਹੁਤ ਸਾਰੇ ਰਤਨ ਇਕੱਠੇ ਹੋਏ ਬੈਠੇ ਨੇ ਇੱਥੇ ਸਾਰਿਆਂ ਦੇ ਵਿੱਚ, ਇਸ ਸਭਾ ਦੇ ਵਿੱਚ।
ਰਤਨ ਕਰਦੇ ਸੁਣ ਕੇ ਜਾਇਓ।
ਇਹ ਇਹ ਸਿਰਫ ਤੁਹਾਡੇ ਕਰਕੇ ਹੀ ਅੱਜ ਆਏ ਨੇ, ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕ।
ਮੈਂ ਰਹਾ ਸੂਰਜ ਬਣਾਉਂਦਾ ਰਾਤ ਨੂੰ, ਮੈਂ ਰਹਾ ਸੂਰਜ ਬਣਾਉਂਦਾ ਰਾਤ ਨੂੰ, ਕੁਝ ਜੁਗਨੂ ਤੇ ਕੁਝ ਤਾਰੇ ਕੋਲ ਤੋੜ ਕੇ।
ਬਾਦਸ਼ਾਹੀ ਵਿੱਚ ਬਿਤਾਇਆ ਜੋ ਅਸਾਂ, ਬਾਦਸ਼ਾਹੀ ਵਿੱਚ ਬਿਤਾਇਆ ਜੋ ਅਸਾਂ, ਕੌਣ ਦੇਵੇਗਾ ਉਹ ਬਚਪਨ ਮੋੜ ਕੇ।
ਐਂਟਰ ਕਰਨ ਤੋਂ ਪਹਿਲਾਂ ਮੈਨੂੰ ਨਹੀਂ ਪਤਾ ਸੀ ਕਵਿਤਾ ਕੀ ਹੁੰਦੀ ਹੈ। I heard her. Thank you, Surinder Gill ji. You told Kavita has got no limits. ਬੁੱਧੀ ਤੋਂ ਜ਼ਿਆਦਾ ਉਹ ਕਹਿੰਦੇ ਵਿਵੇਕ ਦੀ ਲੋੜ ਹੈ। ਐਂਡ ਉਹਦੇ ਬਾਅਦ ਕਹਿੰਦੇ ਕਿ ਗਜ਼ਲ, ਗੀਤ, ਕਵਿਤਾ, ਮੈਨੂੰ ਤਾਂ ਤਿੰਨਾਂ ਦਾ ਡਿਫਰੈਂਸ ਨਹੀਂ ਪਤਾ ਸੀ, ਤੇ ਮੈਂ ਕਿਹਾ ਚਲੋ ਕਿਤਾਬ ਲੈ ਕੇ ਕੁਝ ਤਾਂ ਸਿੱਖਾਂਗੇ, how to pass the retirement time when you come back here. So thanks to all of you. It's great meeting all of you, and thanks. We are carrying the book.
ਤੋੜੇ ਕਲਗੀ ਕਰੀਟ ਵਾਲਿਆ ਜੀ ਚੁਰਾਸੀ ਕੱਟ ਦੇ, ਟੇਕਾ ਪਾਉਣ ਲੱਗਿਆ ਸੀ ਸੱਤ ਕਰ ਤੇ ਧਰਤੀ ਸੁਲੱਖਣੀ। ਅਰਜ਼ਾਂ ਕਰਨ ਦਾਸ ਤੇਰੇ ਦਰ ਤੇ, ਸਦਾ ਚ ਲਾਜ ਰੱਖਣੀ ਤੂੰ ਹੋ ਕੇ ਅੰਗ ਸੰਗਤਾਂ। ਭਰ ਦੇ ਗੁਰੂ ਗੋਬਿੰਦ ਮਰਗਿੰਦ ਜੀ ਕਵਿਤਾ ਚ ਰੰਗਤਾਂ।
ਕਿਵੇਂ ਉਹਨੂੰ ਘਟੀਆ ਵਧੀਆ ਕਹਿ ਸਕਦੇ ਹਾਂ, ਮਾੜੀ ਚੰਗੀ। ਲੇਖਕ ਸਮੂਹ ਚੇਤਨਾ ਦਾ ਭਾਗੀ ਹੁੰਦਾ। ਜੇ ਉਹ ਸਮੂਹ ਦੀਆਂ ਭਾਵਨਾ ਵਿਸਾਰ ਕੇ ਨਿੱਜ ਵੱਲ ਉਲਾਰ ਹੋ ਜਾਏ ਤਾਂ ਮੈਂ ਸਮਝਦਾ ਉਹ ਕਿਸੇ ਪਹਾੜ ਦੀ ਕੁੰਦਰ 'ਚ ਬੈਠਾ ਜੋਗੀ ਤੋਂ ਵੱਧ ਕੁਛ ਨਹੀਂ।
ਵਾਸ ਹੋ ਗਿਆ। ਸ਼ੁਰੂ ਜਦੋਂ ਤੋਂ ਲੋਕੋ ਪਰਵਾਸ ਹੋ ਗਿਆ, ਵਸਦਾ ਸੋਹਣਾ ਪੰਜਾਬ ਉਦਾਸ ਹੋ ਗਿਆ। ਸ਼ੁਰੂ ਲੋਕੋ ਜਦੋਂ ਤੋਂ ਪਰਵਾਸ ਹੋ ਗਿਆ, ਵਸਦਾ ਸੋਹਣਾ ਪੰਜਾਬ ਉਦਾਸ ਹੋ ਗਿਆ। ਸ਼ੁਰੂ ਜਦੋਂ ਤੋਂ ਲੋਕੋ।
ਪੱਥਰ ਤੁਸੀਂ ਵਗਾ ਕੇ। ਮੈਂ ਤਾਂ ਇੰਨਾ ਹੀ ਕਿਹਾ ਸੀ, ਇਹ ਰਾਜ ਹਨੇਰ ਦਾ ਹੈ, ਮੱਥੇ 'ਚ ਮੇਰੇ ਮਾਰੇ ਪੱਥਰ ਤੁਸੀਂ ਵਗਾ ਕੇ। ਸੁਕਰਾਤ ਜੇ ਤੂੰ ਬਣਨਾ ਕਰ ਪਾਰਖੂ ਨਜ਼ਰ ਤੂੰ, ਸੁਕਰਾਤ ਜੇ ਤੂੰ ਕਰ ਬਣਨਾ ਕਰ ਪਾਰਖੂ ਨਜ਼ਰ ਤੂੰ, ਤੇ ਸੱਚ ਨੂੰ ਬਚਾਵੀਂ ਹੋਠਾਂ ਤੇ ਜ਼ਹਿਰ ਲਾ ਕੇ। ਸ਼ਬਦਾਂ ਦਾ ਲੈ ਸਹਾਰਾ ਮੈਂ ਆ ਸਕੀ ਹਾਂ ਇੱਥੇ, ਸ਼ਬਦਾਂ ਦਾ ਲੈ ਸਹਾਰਾ ਮੈਂ ਆ ਸਕੀ ਹਾਂ ਇੱਥੇ। ਹੌਲਾ ਜਿਹਾ ਮਨ ਹੋ ਜਾਂਦਾ ਹੈ ਮਨ ਗੀਤ ਆਪਣਾ ਗਾ ਕੇ, ਹੌਲਾ ਜਿਹਾ ਹੋ ਜਾਂਦਾ ਹੈ ਮਨ ਗੀਤ ਆਪਣਾ ਗਾ ਕੇ।
ਜੀਣ ਜੋਗਿਆ ਰਹੇ ਤੂੰ ਸ਼ਾਲਾ ਸਦਾ ਵਸਦਾ, ਓ ਜੀਣ ਜੋਗਿਆ ਰਹੇ ਤੂੰ ਸ਼ਾਲਾ ਸਦਾ ਵਸਦਾ।
ਸਾਡਾ ਤੇਰੇ ਨਾਲ ਸੋਹਣਿਆ ਜਹਾਨ ਵਸਦਾ, ਸਾਡਾ ਤੇਰੇ ਨਾਲ ਸੋਹਣਿਆ ਜਹਾਨ ਵਸਦਾ। ਜੀਣ ਜੋਗਿਆ ਰਹੇ ਤੂੰ ਸ਼ਾਲਾ ਸਦਾ ਵਸਦਾ, ਓ ਜੀਣ ਜੋਗਿਆ ਰਹੇ ਤੂੰ ਸ਼ਾਲਾ ਸਦਾ ਵਸਦਾ, ਜੀਣ ਜੋਗਿਆ ਰਹੇ ਤੂੰ ਸ਼ਾਲਾ ਸਦਾ ਵਸਦਾ। ਸਾਡਾ ਤੇਰੇ ਨਾਲ ਸੋਹਣਿਆ ਜਹਾਨ ਵਸਦਾ, ਸਾਡਾ ਤੇਰੇ ਨਾਲ ਸੋਹਣਿਆ ਜਹਾਨ ਵਸਦਾ।
ਇਹ ਖਾਕ ਤੋਂ ਬਸ ਖਾਕ ਤੱਕ ਦਾ ਪੰਧ ਹੈ, ਇਹ ਖਾਕ ਤੋਂ ਬਸ ਖਾਕ ਤੱਕ ਦਾ ਪੰਧ ਹੈ, ਹਰ ਸਾਹ ਵੀ ਹਰ ਸਾਹ ਵੀ ਉਸਦੇ ਹੁਕਮ ਦਾ ਪਾਬੰਦ ਹੈ। ਇਹ ਦੋ ਲਾਈਨਾਂ ਐਂ ਕਹਿ ਲੋ ਕਿ ਜ਼ਿੰਦਗੀ ਦਾ ਬਚਪਨ ਤੋਂ ਅੰਤ ਤੱਕ ਸਾਰਾ ਸਫ਼ਰ ਦੱਸਦੀਆਂ। ਇਹ ਕਿਤਾਬ ਮੈਂ ਸਮਝਦੀ ਹਾਂ ਪੰਜਾਬੀ ਸੱਭਿਆਚਾਰ, ਸਾਡੇ ਪੁਰਾਣੀਆਂ ਰਵਾਇਤਾਂ, ਸਾਡੀਆਂ ਲੋਕ ਜਿੰਨੀਆਂ ਕਹਾਣੀਆਂ, ਜਾਣੀ ਲੋਕ ਸਾਹਿਤ ਔਰ ਹੁਣ ਦਾ ਸਾਡਾ ਸੱਭਿਆਚਾਰ, ਪੁਰਾਣਾ ਸੱਭਿਆਚਾਰ, ਹੁਣ ਨਵਾਂ ਸੱਭਿਆਚਾਰ ਜਿਹਦੇ ਵਿੱਚ ਬਹੁਤ ਸਾਰੇ ਗਲਤ ਗੱਲਾਂ ਆਈਆਂ, ਬਹੁਤ ਸਾਰੇ ਇਸ ਤਰ੍ਹਾਂ ਜਿਨ੍ਹਾਂ ਨੂੰ ਅਸੀਂ ਪਸੰਦ ਨਹੀਂ ਕਰਦੇ ਤੇ ਕੋਸ਼ਿਸ਼ ਕਰਦੇ ਹਾਂ ਰੁਕ ਜਾਣ, ਪਰ ਰੁਕ ਨਹੀਂ ਰਹੀਆਂ, ਉਹ ਸਾਰਿਆਂ ਦਾ ਵਰਣਨ ਇਹਨਾਂ ਨੇ ਆਪਣੀ ਕਵਿਤਾ ਦੇ ਵਿੱਚ ਕੀਤਾ। ਸੁਰਿੰਦਰ।
ਨਵੇਂ ਜਨਮੇ ਬੱਚਿਆਂ ਨੂੰ ਪੰਜਾਬ ਲੈ ਜਾਂਦੀਆਂ ਨੇ। ਕੀ ਬੀਤਦੀ ਏ ਮਾਵਾਂ ਤੇ, ਉਹ ਮੈਂ ਨੇੜਿਓਂ ਤੱਕਿਆ ਹੈ। ਜਦ ਨੰਨੇ ਮੁੰਨੇ ਵਿੱਚ ਵਿਦੇਸ਼ੀ ਜੰਮਦੇ ਨੇ, ਬਹੁਤ ਖੁਸ਼ੀਆਂ ਤੇ ਸਵਾਗਤ ਹੁੰਦਾ ਹੈ। ਕੁਝ ਮਹੀਨਿਆਂ ਲਈ ਮਾਵਾਂ ਨੂੰ ਜਾਪਾ ਛੁੱਟੀਆਂ ਹੁੰਦੀਆਂ ਨੇ, ਛੁੱਟੀਆਂ ਖਤਮ ਹੋਣ ਤੇ ਕੰਮ ਤੇ ਜਾਣਾ ਪੈਂਦਾ ਹੈ।
ਰਹਿ ਸੱਜਣਾ, ਤੇਰੇ ਬਿਨ ਜੀਵਦਿਆਂ ਨਹੀਂ ਸਕਦੀ ਰਹਿ ਸੱਜਣਾ। ਮਹਿਮਾਨ ਮੇਰੇ ਦਿਲ ਵਿੱਚ ਤੂੰ ਬਣ ਕੇ ਰਹਿ ਸੱਜਣਾ। ਦਿਨ ਚੜ੍ਹਦਾ ਜਿਉਂ ਤੇਰਾ ਆਂਚਲ ਲਹਿਰਾਉਂਦਾ ਹੈ, ਦਿਨ ਚੜ੍ਹਦਾ ਜਿਉਂ ਤੇਰਾ ਆਂਚਲ ਲਹਿਰਾਉਂਦਾ ਹੈ।
ਦਰਵਾਜ਼ਾ ਬੋਲਦਾ, ਮਨਜੀਤਿਆ ਕਦੇ ਗੇੜਾ ਮਾਰੀਂ। ਮਿੱਟੀ ਘੱਟੇ ਨਾਲ ਭਰ ਗਿਆ, ਹੋਈ ਖੱਜਲ ਖੁਆਰੀ। ਮੈਂ ਦਰਵਾਜ਼ਾ ਬੋਲਦਾ, ਮਨਜੀਤਿਆ ਕਦੇ ਗੇੜਾ ਮਾਰੀਂ।
ਮਾਂ ਦਾ ਚਰਖਾ, ਬਾਪੂ ਦੀ ਪੰਜਾਲੀ, ਓਏ ਸਾਈਕਲ ਖੜਾ ਉਡੀਕਦਾ, ਕਦੇ ਕਰੀਂ ਸਵਾਰੀ। ਮੈਂ ਦਰਵਾਜ਼ਾ ਬੋਲਦਾ, ਮਨਜੀਤਿਆ ਕਦੇ ਗੇੜਾ ਮਾਰੀਂ। ਨੀਵੀਂ ਮੱਝ ਸੀ ਘਰ ਦੀ ਰਾਣੀ, ਵੱਡੇ ਬਲਦ ਦੀ ਸਰਦਾਰੀ। ਉਹ ਖੁੱਬੇ ਗੱਡੇ ਕਰਦਾ ਸੀ, ਨਾ ਕਦੇ ਬਾਜੀ ਹਾਰੀ। ਮੈਂ ਦਰਵਾਜ਼ਾ ਬੋਲਦਾ, ਮਨਜੀਤਿਆ ਕਦੇ ਗੇੜਾ ਮਾਰੀਂ।
ਉਹਨਾਂ ਦੀ ਕਿਤਾਬ ਅਰਪਣ ਦੀ ਬਹੁਤ ਬਹੁਤ ਵਧਾਈਆਂ। ਮੇਰੇ ਦੋਸਤ ਨੇ ਮੇਰੇ WhatsApp ਤੇ ਮੈਸੇਜ ਪਾਇਆ ਕਿ ਬਰਾੜ ਸਾਹਿਬ, ਮੇਰੀ ਕਿਤਾਬ ਰਿਲੀਜ਼ ਹੋ ਰਹੀ ਹੈ, ਜ਼ਰੂਰ ਆਓ, ਜ਼ਰੂਰ ਆਉਣਾ। ਬੜੀ ਦੁਬਿਧਾ 'ਚ ਫਸਿਆ ਸੀ। ਰਾਜ ਧਾਲੀਵਾਲ ਦੇ ਵੀ ਜਾਣਾ ਸੀ। ਮੇਰੀ ਸਭ ਤੋਂ ਪਿਆਰੀ ਪ੍ਰੋਗਰੈਸ ਕਲਚਰ ਐਸੋਸੀਏਸ਼ਨ, ਭਾਈ ਸਿੰਘ ਗਿੱਲ ਮੇਰੇ ਪਰਿਵਾਰਕ ਮੈਂਬਰ ਹੈ, ਉਹਨਾਂ ਦਾ ਇੱਕ ਲੈਕਚਰ ਹੋ ਰਿਹਾ ਜਿਸ ਉੱਤੇ ਵੀ ਜਾਣਾ ਸੀ। ਪਰ ਮੈਂ ਸੋਚਿਆ ਜਿਵੇਂ ਭੱਜ ਭੱਜ ਕੇ ਇੱਥੇ ਸਭ ਨਿਕਲ ਗਏ ਹੈ, ਮੈਂ ਨਹੀਂ, ਮੈਂ ਆਪਦਾ ਟਾਈਮ, ਮੈਂ ਤੇਈ ਸਾਲ ਸੁਪਰਵਾਈਜ਼ਰ ਰਿਹਾ, ਪਲੈਨਿੰਗ ਕੀਤੀ, ਰਾਜ ਧਾਲੀਵਾਲ ਦੀ ਹਾਜ਼ਰੀ ਲਾਤੀ। ਉਹਨੇ ਕਾਕਾ ਮੈਂ ਚੱਲਿਆ, ਮੇਰਾ ਜਾਣਾ ਉੱਥੇ ਜ਼ਰੂਰੀ ਹੈ। ਉਹਦੇ।
ਪੰਜਾਬੀ ਸਾਹਿਤ ਸਭਾ ਰਜਿਸਟਰਡ ਬਠਿੰਡਾ ਦੇ ਨੁਮਾਇੰਦੇ ਦੇ ਤੌਰ ਤੇ ਪਾਤਰ ਸਾਹਿਬ ਦੀ ਰਚਨਾ ਤੁਹਾਡੇ ਸਾਹਮਣੇ ਪੇਸ਼ ਕਰ। ਸੂਰਜ ਲੱਗਿਆ ਹੈ ਹੁਣ।
ਕਹਿੰਦੇ ਨਹੀਂ ਕਾਕਾ, ਕੁਛ ਕਰ। ਤੇ ਜਿਵੇਂ ਬੱਚਾ ਗੁਆਚਾ ਹੁੰਦਾ ਨਾ ਵੀ ਉਹ ਹੁਣ ਕਹਿੰਦਾ ਵੀ ਮੈਨੂੰ ਹੈਲਪ ਚਾਹੀਦੀ, ਉਹ ਆਪਣੇ ਘਰੇ ਪੁੱਛਦਾ। ਮੈਂ ਆਪਣੇ ਫਾਦਰ ਸਾਹਿਬ ਨੂੰ, ਮੇਰੇ ਪਿਤਾ ਜੀ ਪ੍ਰੋਫੈਸਰ ਪ੍ਰਵਿੰਦਰ ਸਿੰਘ, ਉਹ ਪੰਜਾਬੀ ਉਹਨਾਂ ਨੇ ਐਮਏ ਪੜ੍ਹਾਈ ਆ, ਪਤਾ ਨਹੀਂ ਕਿੰਨੇ ਸਾਲ, ਤੀਹ ਪੈਂਤੀ ਚਾਲੀ ਸਾਲ, ਮੈਨੂੰ ਨਹੀਂ ਪਤਾ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਗੱਲ ਇਦਾਂ ਵੀ ਮਾਸਟਰ ਜੀ ਕਹਿੰਦੇ ਆ ਵੀ ਤੂੰ ਪੰਜ ਮਿੰਟ ਬੋਲ। ਤੇ ਕਹਿੰਦੇ ਆ ਅੱਛਾ ਯਾਰ, ਫੇਰ ਮੈਂ ਕਿਹਾ ਜੀ ਕੁਛ ਕਰੋ। ਕਹਿੰਦੇ ਤੂੰ ਕਿਤਾਬ ਪੜ੍ਹ ਲਈ ਆ? ਮੈਂ ਕਿਹਾ ਹਾਂਜੀ ਥੋੜ੍ਹੀ ਬਹੁਤ ਪੜ੍ਹੀ ਜੀ। ਕਹਿੰਦੇ ਕਿਵੇਂ ਲੱਗੀ? ਮੈਂ ਕਿਹਾ ਜੀ ਬਹੁਤ ਠੀਕ ਹੈ। ਕਹਿੰਦੇ ਫਿਰ ਬੋਲ ਦੇ। ਮੈਂ ਕਿਹਾ ਜੀ ਕੀ ਕ੍ਰਾਈਟੀਰੀਆ ਕੀ ਹੁੰਦਾ ਬੋਲਣ ਦਾ ਇੱਥੇ, ਮੈਨੂੰ ਇਹ ਤਾਂ ਦੱਸੋ ਜਰਾ, ਕਿਉਂਕਿ ਓਬਵੀਅਸਲੀ ਮੇਰਾ ਦਿਮਾਗ ਥੋੜ੍ਹਾ ਜਿਹਾ ਸਾਇੰਟੀਫਿਕ ਆ। ਫਿਰ ਉਹਨਾਂ ਨੇ ਮੈਨੂੰ ਸਾਰੀਆਂ ਪੁਰਾਣੀਆਂ ਗੱਲਾਂ ਚੇਤੇ ਕਰਾਈਆਂ ਜਦੋਂ ਮੈਂ ਸਕੂਲ ਸੀ ਤੇ ਓਬਵੀਅਸਲੀ ਪੰਜਾਬੀ ਦੀ ਐਮਏ ਪੜ੍ਹਾਉਂਦੇ ਸੀ ਤੇ ਕਾਫੀ ਲੇਖਕਾਂ ਦਾ ਘਰੇ ਸਾਡੇ ਆਉਣਾ ਜਾਣਾ ਸੀ। ਤੇ ਮੇਰੇ ਲਈ ਜਗਤਾਰ ਅੰਕਲ ਆ, ਮੇਰੇ ਲਈ ਆਤਮਜੀਤ ਅੰਕਲ ਆ। ਪਰ ਉਹ ਕਹਿੰਦੇ ਮੈਂ ਅੱਜ ਸਕੂਲ, ਮੈਂ ਕਿਹਾ ਜੀ ਕੀ ਕੀਤਾ? ਕਹਿੰਦੇ ਕਾਕਾ ਅੱਜ ਮੈਂ ਆਤਮਜੀਤ ਪੜ੍ਹਾ ਕੇ ਆਇਆ। ਮੈਂ ਕਿਹਾ ਮੈਨੂੰ ਉਦੋਂ ਸਕੂਲ 'ਚ ਮੈਨੂੰ ਸਮਝ ਨਹੀਂ ਸੀ ਲੱਗਦੀ ਇਹਦਾ ਮਤਲਬ ਕੀ ਆ। ਫਿਰ ਉਹਨਾਂ ਨੇ ਮੈਨੂੰ ਸਾਰਾ ਸਮਝਾਇਆ ਵੀ ਇੱਦਾਂ ਇੱਦਾਂ ਹੈ। ਤੇ ਮੈਂ ਕਿਹਾ ਇਹਦਾ ਮਤਲਬ ਹੈ ਜੀ ਵੀ ਲੇਖਕ ਕੋਈ ਵੀ ਲਿਖ ਸਕਦਾ? ਕਹਿੰਦੇ ਹਾਂ। ਮੈਂ ਕਿਹਾ ਮੈਂ ਵੀ ਲਿਖ ਸਕਦਾ? ਕਹਿੰਦੇ ਹਾਂ। ਮੈਨੂੰ ਹੁਣ ਚੇਤਾ ਨਹੀਂ ਜੀ ਮੈਂ ਉਦੋਂ।
ਘਰ ਦੇ ਬਾਹਰ ਉਡੀਕਾਂ, ਇਧਰੋਂ ਉਧਰੋਂ ਦਿਸ ਜਾਵੇਂ ਤੂੰ, ਹੋ ਹੋ ਪੱਬਾਂ ਭਾਰ ਉਡੀਕਾਂ, ਆ ਜਾ ਤੈਨੂੰ ਯਾਰ ਉਡੀਕਾਂ।
ਤੇ ਕੁਝ ਕੁ ਤੂੰ ਕਰ ਖਿਆਲ ਓ ਸੱਜਣਾ, ਸਾਡਾ ਹਾਲ ਬੇਹਾਲ ਓ ਸੱਜਣਾ। ਕੁਝ ਕੁ ਤੂੰ ਕਰ ਖਿਆਲ ਓ ਸੱਜਣਾ, ਸਾਡਾ ਹਾਲ ਬੇਹਾਲ ਓ ਸੱਜਣਾ। ਆ ਜਾ ਦੋਵੇਂ ਰਲ ਮਿਲ ਲਾਈਏ ਤਾਲ ਦੇ ਨਾਲ ਤਾਲ ਓ ਸੱਜਣਾ। ਤੇ ਜਿਨ੍ਹਾਂ ਵਿੱਚ ਮੈਂ ਲਾਵਾਂ ਉਡਾਰੀ, ਤੂੰ ਵੀ ਰਲ ਉਸ ਡਾਰ ਦੇ ਚੀਕਾਂ।
ज़मीन पर गिरता नहीं, गिरते हैं हजारों दरिया समुद्र में, मगर समुद्र कभी किसी दरिया में गिरता नहीं। एक और अर्ज है, खुदा की रहमतों पर तू अपना नाम लगाना छोड़ दे, खुदा की रहमतों पर तू अपना नाम लगाना छोड़ दे, कोठी कार बंगले सब रह जाएंगे यहीं, इन पर इतराना छोड़ दे। जहां डूबते देखे हैं बड़े बड़े जहाज पानी में, इन बेजान चीजों से तू अपना दिल लगाना छोड़ दे।
ਕਿ ਤੁਸੀਂ ਸਾਰੇ ਅੱਜ ਸਾਡੀ ਇਸ ਸਾਹਿਤ ਸਭਾ ਦੀ ਮੀਟਿੰਗ ਵਿੱਚ ਆਏ ਔਰ ਮੇਰੀ ਕਿਤਾਬ ਦੀ ਜੋ ਲੋਕ ਅਰਪਣ ਕਰਨ ਦੀ ਸੀ, ਇਹ ਸਮਾਂ ਸੀ, ਉਹਨੂੰ ਸੁਭਾਗਾ ਬਣਾਇਆ, ਸੋ ਮੈਂ ਤੁਹਾਡਾ ਧੰਨਵਾਦ ਕਰਦਾ। ਮੈਨੂੰ ਇੱਕ ਜਦੋਂ ਮੈਂ ਲਿਖਣਾ ਸ਼ੁਰੂ ਕਰਿਆ ਸੀ ਚੌਵੀ ਸੰਨ ਦੇ ਵਿੱਚ, ਸ਼ੁਰੂ ਦੇ ਦਿਨਾਂ ਵਿੱਚ ਮੈਂ ਇੱਕ ਲਿਖਿਆ ਸੀ ਕਿ ਮੈਨੂੰ ਯਾਦ ਆਈ ਗੱਲ, ਅੱਜ ਕੱਲ੍ਹ ਕਿਸੇ ਦੇ ਨਾਮ ਵਰਗਾ ਕੋਈ ਗੀਤ ਗੁਣਗੁਣਾ ਰਿਹਾ ਹਾਂ, ਅੱਜ ਕੱਲ੍ਹ ਕਿਸੇ ਦੇ ਨਾਮ ਵਰਗਾ ਕੋਈ ਗੀਤ ਗੁਣਗੁਣਾ ਰਿਹਾ ਹਾਂ, ਆਪਣੇ ਹੀ ਅੰਦਰ ਝਾਤ ਪਾ ਕੇ ਦੀਦਾਰ ਉਸਦੇ ਪਾ ਰਿਹਾ ਹਾਂ। ਸੋ ਇੱਕ ਇਹ ਇਹਦੇ ਵਿੱਚ ਅੱਗੇ ਗੱਲ ਜਿਹੜੀ ਅੱਗੇ ਮੈਂ ਕਰਨੀ, ਉਹਦੇ ਵਿੱਚ ਅੱਗੇ ਸੀ ਲਾਸਟ ਵਿੱਚ ਮੈਂ ਉਹ ਕਾਫੀ ਉਹ ਪੂਰਾ ਤਾਂ ਨਹੀਂ ਬੋਲਦਾ, ਤੇ ਲਾਸਟ ਵਿੱਚ ਮੈਂ ਲਿਖਿਆ ਸੀ ਉਹਦੇ ਵਿੱਚ, ਉਦੋਂ ਮੈਨੂੰ ਕੋਈ ਨਹੀਂ ਸੀ ਜਾਣਦਾ ਕੈਲਗਰੀ 'ਚ, ਤੇ ਲਾਸਟ ਵਿੱਚ ਮੈਂ ਲਿਖਿਆ ਸੀ, ਸੁਖਮੰਦਰ ਬੇਗਾਨੇ ਦੇਸ਼ ਵਿੱਚ ਵਸਦਾ ਏ ਨਹੀਂ ਕੋਈ ਜਾਣਦਾ, ਸੁਖਮੰਦਰ ਬੇਗਾਨੇ ਦੇਸ਼ ਵਿੱਚ ਵਸਦਾ ਏ ਨਹੀਂ ਕੋਈ ਜਾਣਦਾ, ਮੈਂ ਹਵਾਵਾਂ ਦੇ ਹੱਥ ਉਸ ਨੂੰ ਸੁੱਖ ਦਾ ਸੁਨੇਹੜਾ ਲਾ ਰਿਹਾ ਹਾਂ। ਅੱਜ ਕੱਲ੍ਹ ਕਿਸੇ ਦੇ। ਤੋਂ ਸਵਾ ਇੱਕ ਸਾਲ ਬਾਅਦ ਅੱਜ ਮੈਂ ਮਹਿਸੂਸ ਕਰ ਰਿਹਾ ਸੀ ਵੀ ਹੁਣ ਮੈਨੂੰ ਤਾਂ ਇੰਡੀਆ 'ਚ ਇੰਨੇ ਲੋਕ ਨਹੀਂ ਸੀ ਜਾਣਦੇ ਜਿੰਨੇ ਸਾਹਿਤ ਸਭਾ ਦੀ ਬਦੌਲਤ ਮੈਨੂੰ ਇੱਥੇ ਜਾਣਨ ਲੱਗ ਪਏ, ਹੈ ਨਾ। ਸੋ ਬਹੁਤ ਧੰਨਵਾਦ ਹੈ ਖਹਿਰਾ ਸਾਹਿਬ ਦਾ, ਭੈਣ ਜੀ ਦਾ, ਉਹ ਸਾਰੇ ਸਾਡੇ ਮੈਂਬਰ ਜਿੰਨੇ ਹੈਗੇ, ਇਹਨਾਂ ਨੇ ਮੈਨੂੰ ਬਹੁਤ ਹੀ ਸਹਿਯੋਗ ਦਿੱਤਾ। ਇਹ ਕਵਿਤਾ ਦੇ ਵਿੱਚ ਵੀ ਜਦੋਂ ਮੈਂ ਮੈਨੂੰ ਐਡੀ ਵੱਡੀ ਗੱਲ ਹੁੰਦੀ ਹੈ ਬੋਲਣੀ ਦੇ ਦਿਓ।
ਅੱਜ ਪੰਜਾਬੀ ਸਾਹਿਤ ਸਭਾ ਦੀ monthly meeting Council of Sikh Organisation Calgary ਯਾਨੀ ਕਿ ਕੋਸੋ ਹਾਲ ਦੇ ਵਿੱਚ ਹੋਈ। ਇਸ ਮੀਟਿੰਗ ਦੇ ਵਿੱਚ ਸੁਖਮਿੰਦਰ ਸਿੰਘ ਜੀ ਗਿੱਲ, ਜਿਨ੍ਹਾਂ ਦੀ ਪਲੇਠੀ ਪੁਸਤਕ ਖਾਕ ਤੋਂ ਖਾਕ ਤੱਕ ਰਿਲੀਜ਼ ਕੀਤੀ ਗਈ, ਲੋਕ ਅਰਪਣ ਕੀਤੀ ਗਈ। ਸੁਖਮਿੰਦਰ ਜੀ ਦੀ ਇਹ ਪਹਿਲੀ ਪੁਸਤਕ ਇਹਨਾਂ ਨੇ ਲਿਖੀ ਆ। ਬਹੁਤ ਹੀ ਘੱਟ ਲੇਖਕਾਂ ਤੇ ਸਾਹਿਤਕਾਰਾਂ ਦੇ ਹਿੱਸੇ ਇਹ ਗੱਲ ਆਈ ਆ ਕਿ ਉਹ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਲਿਖਣਾ ਸ਼ੁਰੂ ਕਰਕੇ ਉਹ ਇੱਕ ਕਿਤਾਬ ਵੀ ਲਿਖ ਦੇਣਾ ਤੇ ਦੂਜੀ ਕਿਤਾਬ ਜਿਹੜੀ ਆ ਉਹ ਵੀ ਜਲਦੀ ਜਿਹੜੀ ਆ ਉਹ ਉਹਨਾਂ ਦੀ ਆ ਰਹੀ ਆ। ਤੇ ਅੱਜ ਦੀ ਇਸ ਮੀਟਿੰਗ ਦੇ ਵਿੱਚ ਵਿਸ਼ੇਸ਼ ਗੱਲ ਇਹ ਵੀ ਸੀ ਕਿ ਜਿੰਨੇ ਵੀ ਸਾਹਿਤਕ ਪ੍ਰੇਮੀ ਸੀ ਉਹਨਾਂ ਨੇ ਸੁਖਮੰਦਰ ਸਿੰਘ ਜੀ ਦੀ ਕਿਤਾਬ ਹੈ ਜਿਹੜੀ ਖਾਕ ਤੋਂ ਖਾਕ ਤੱਕ, ਇਹਦੇ ਵਿੱਚ ਜਿੰਨੀਆਂ ਵੀ ਰਚਨਾਵਾਂ ਸ਼ਾਮਲ ਨੇ ਉਹਨਾਂ ਵਿੱਚੋਂ ਹੀ ਸਾਰੀਆਂ ਰਚਨਾਵਾਂ ਸਟੇਜ ਤੇ ਬੋਲੀਆਂ। ਤੇ ਸਾਡੇ ਨਾਲ ਸ਼ਾਮਲ ਨੇ ਸੁਖਮੰਦਰ ਸਿੰਘ ਗਿੱਲ। ਕਰਦੇ ਗੱਲਬਾਤ। ਸਤਿ ਸ੍ਰੀ ਅਕਾਲ ਜੀ ਗਿੱਲ ਸਾਹਿਬ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਸੁਣਨ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
Shivalik TV Channel ਤੇ ਤੁਹਾਡਾ ਸਵਾਗਤ ਹੈ। ਤੁਸੀਂ ਸੁਖਮੰਦਰ ਜੀ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਵੀ ਤੁਸੀਂ ਇੱਥੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਕੈਲਗਰੀ ਆਇਆਂ?
ਹਾਂਜੀ, ਮੈਂ ਦਸੰਬਰ ਦੋ ਹਜ਼ਾਰ ਤੇਈ ਵਿੱਚ ਕੈਲਗਰੀ, ਮੈਂ ਔਰ ਮੇਰੀ ਵਾਈਫ ਸੁਖਵਿੰਦਰ ਕੌਰ, ਅਸੀਂ ਦੋਨੇ ਜਾਣੇ ਆਪਣੀ ਬੇਟੀ ਰਵਨੀਤ ਸਿੱਧੂ ਕੋਲ ਆਏ ਸੀਗੇ ਤੇ ਜਿਹੜੀ ਇੱਥੇ ਐਡਿਕਸ਼ਨ ਦੇ ਕਲੀਨਿਕ ਦੀ ਮੈਨੇਜਰ ਹੈ, ਉਹ ਅਸੀਂ ਉਹਦੇ ਕੋਲੇ ਰਹਿ ਰਹੇ ਹਾਂ ਉਦੋਂ ਤੋਂ। ਤੇ ਤਕਰੀਬਨ ਮੈਂ ਚੌਵੀ, ਜਦੋਂ ਸੰਨ ਚੌਵੀ ਚੱਲ ਪਿਆ ਤੇ ਚੌਵੀ ਇਹ ਫਿਰ ਮੇਰਾ ਧਿਆਨ ਲਿਖਣ ਵੱਲ ਗਿਆ ਤੇ ਮੈਂ ਸੋ ਇਹਨੂੰ ਲਿਖਣਾ ਸ਼ੁਰੂ ਕੀਤਾ ਤੇ ਸਾਹਿਤ ਸਭਾ, ਪੰਜਾਬੀ ਸਾਹਿਤ ਸਭਾ ਨਾਲ ਜੁੜਿਆ, ਦੂਜੀਆਂ ਸਭਾਵਾਂ ਵਿੱਚ ਵੀ ਹਾਜ਼ਰੀਆਂ ਲਵਾਉਂਦੇ ਰਹਿੰਦੇ ਹਾਂ। ਤੇ ਇਸ ਤਰ੍ਹਾਂ ਅੱਗੇ ਮੇਰੀਆਂ ਕਵਿਤਾਵਾਂ ਨੂੰ, ਗੀਤਾਂ ਨੂੰ ਇਹਨਾਂ ਨੇ ਹੁੰਗਾਰਾ ਦਿੱਤਾ ਤੇ ਹੌਲੀ ਹੌਲੀ ਉਹ ਇੱਕ ਕਿਤਾਬ ਦੀ ਸ਼ਕਲ ਅਖਤਿਆਰ ਕਰ ਗਈ ਅੱਜ ਇਹ।
ਇਹ ਬਚਪਨ 'ਚ ਗਿੱਲ ਸਾਹਿਬ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਕਵਿਤਾ ਛੋਟੀ ਮੋਟੀ ਲਿਖਦੇ ਰਹੇ ਹੋ ਪਹਿਲਾਂ ਤੁਸੀਂ ਕਿ ਬਿਲਕੁਲ ਨਹੀਂ?
ਨਹੀਂ, ਕਦੇ ਕਦਾਈ ਜਿਵੇਂ ਆਮ ਆਪਣੇ ਸਾਰੇ ਮੁੰਡੇ ਕੁੜੀਆਂ ਸਕੂਲ ਸਕਾਲ ਹੁੰਦਾ, ਮੈਂ ਕੋਈ ਇੱਕ ਅੱਧਾ ਕੋਈ ਲਾਈਨ ਜਿਹੀ ਲਿਖ ਦੇਣੀ ਜਾਂ ਕਿਤੇ ਪੜ੍ਹ ਕੇ ਆਪਦੇ ਕਾਪੀ 'ਚ ਲਿਖੀ ਫਿਰਨਾ, ਹੈਂ, ਚੰਗੇ ਚੰਗੀ ਸ਼ਾਇਰੀ ਨੂੰ ਪੜ੍ਹਨਾ ਸੁਣਨਾ, ਹੈ ਨਾ, ਇਹ ਸ਼ੌਕ ਸੀਗਾ। ਪਰ ਆਪ ਇੰਨਾ ਵੱਡਾ ਕਦੇ ਕੁਛ ਨਹੀਂ ਸੀ ਲਿਖਿਆ। ਇਹ ਇੱਥੇ ਆ ਕੇ ਹੀ ਸੁਭਾਗ ਮਿਲਿਆ।
ਤੁਸੀਂ ਕਿਸ ਚੀਜ਼ ਤੋਂ ਪ੍ਰੇਰਨਾ ਲਈ, ਕਿੱਥੋਂ ਤੁਹਾਡਾ ਸਬੱਬ ਬਣਿਆ ਕਿ ਮੈਂ ਇਹ ਲਿਖਣਾ ਸ਼ੁਰੂ ਕਰਾਂ ਇੱਥੇ ਆਣ ਕੇ ਖਾਸ ਤੌਰ ਤੇ?
ਪ੍ਰੇਰਨਾ ਦੀ ਗੱਲ, ਪ੍ਰੇਰਨਾ ਤਾਂ ਇਸ ਤਰ੍ਹਾਂ ਵੀ ਮੈਂ ਬਿਜਲੀ ਬੋਰਡ ਤੋਂ ਕਮਿਊਨੀਕੇਸ਼ਨ ਇੰਜੀਨੀਅਰ ਰਿਟਾਇਰ ਹੋਇਆ ਤੇ ਰਿਟਾਇਰਮੈਂਟ ਤੋਂ ਬਾਅਦ ਫਿਰ ਮੇਰੇ ਰੁਝੇਵੇਂ ਜਿਹੜੇ ਉਹ ਨੌਕਰੀ ਵਾਲੇ ਤੇ ਉਹ ਖਤਮ ਹੋ ਗਏ। ਤੇ ਇੱਥੇ ਆ ਕੇ ਆਪਣੇ ਜਿਵੇਂ ਉੱਥੇ ਇੰਡੀਆ ਨਾਲੋਂ ਇੱਥੇ ਹੋਰ ਵੀ ਸਮਝ ਲਓ ਇਕੱਲਾ ਇਕੱਲਪਣ ਵੀ ਹੋ ਗਿਆ ਔਰ ਸਮਾਂ ਵਿਹਲਾ ਵਿਹਲਾ ਸਮਾਂ ਵੀ ਜ਼ਿਆਦਾ ਮਿਲਣਾ ਸ਼ੁਰੂ ਹੋ ਗਿਆ। ਤੇ ਉਹਦੇ ਵਿੱਚ ਫਿਰ ਮੈਂ ਇੱਥੇ ਜਿਹੜੇ ਪੰਜਾਬੀ ਅਖਬਾਰ ਆਉਂਦੇ ਲੋਕਲ, ਕਦੇ ਕਦੇ ਉਹ ਚੱਕ ਲਿਆਉਣਾ ਸਟੋਰ ਤੋਂ, ਉਹਨੂੰ ਪੜ੍ਹਨਾ। ਉਹਦੇ ਵਿੱਚ ਇੱਥੋਂ ਦੇ ਲੋਕਲ ਜਿਹੜੇ ਸਾਹਿ ਸਾਹਿਤਕਾਰ ਉਹਨਾਂ ਦੀ ਕੋਈ ਰਚਨਾ ਆ ਗਈ, ਪੜ੍ਹ ਲਈ। ਤੇ ਉਹ ਦੇਖ ਕੇ ਮੈਨੂੰ ਲੱਗਿਆ ਵੀ ਆਪਾਂ ਵੀ ਕੁਛ ਐਵੇਂ ਲਿਖ ਸਕਦੇ ਹਾਂ। ਤਾਂ ਮੈਂ ਉਹਨੂੰ ਦੇਖ ਕੇ ਨਾ ਥੋੜ੍ਹਾ ਕੋਸ਼ਿਸ਼ ਕਰਨੀ ਸ਼ੁਰੂ ਕੀਤੀ ਮੈਂ ਕੁਛ ਲਿਖਾਂ।
ਤੇ ਉਹ ਆਲੇ ਦੁਆਲੇ ਤੋਂ ਜੋ ਆਪਾਂ ਦੇਖ ਰਹੇ ਹਾਂ, ਜੋ ਗਾਣੇ ਸੁਣਦੇ ਸੀ, ਉਹਨਾਂ ਚੀਜ਼ਾਂ ਨੂੰ ਮੈਂ ਫਿਰ ਲਿਖਣ ਦੀ ਕੋਸ਼ਿਸ਼ ਕਰਨ ਲੱਗ ਪਿਆ। ਲਿਖਿਆ, ਗਾਇਆ ਵੀ ਆਪ, ਮੈਂ ਗਾ ਵੀ ਆਪ ਲੈਂਦਾ, ਆਪਣੇ ਹਾਰਮੋਨੀਅਮ ਵਜਾ ਕੇ ਆਪਣੇ ਗੀਤਾਂ ਨੂੰ ਆਪ ਹੀ ਗਾਉਂਦਾ ਸੀਗਾ। ਤੇ ਉਹ ਮੈਨੂੰ ਕਾਫੀ ਕੈਲਗਰੀ 'ਚ ਮੈਨੂੰ ਬਹੁਤ ਭਾਵਾਂ ਨੇ ਬੜਾ ਮੈਨੂੰ ਮਤਲਬ ਹੱਥਾਂ 'ਤੇ ਚੁੱਕ ਲਿਆ।
ਤੁਸੀਂ ਇਹ ਜਿਹੜੀ ਅੱਜ ਕਿਤਾਬ ਲੋਕ ਅਰਪਣ ਕੀਤੀ ਗਈ ਹੈ ਜੀ ਪੰਜਾਬੀ ਸਾਹਿਤ ਸਭਾ ਦੀ ਮੰਥਲੀ ਮੀਟਿੰਗ ਦੇ ਵਿੱਚ, ਇਹ ਇਹਨੂੰ ਆਪਾਂ ਇਸ ਕਿਤਾਬ ਨੂੰ ਜਿਹੜੀ ਖਾਕ ਤੋਂ ਖਾਕ ਤੱਕ, ਇਹਨੂੰ ਗੀਤਾਂ ਦੀ, ਕਵਿਤਾਵਾਂ ਦੀ, ਗਜ਼ਲਾਂ ਦੀ ਜਾਂ ਕਿ ਕਿਹੜੀ ਵਿਭਾ ਜਿਹੜੀ ਹੈਗੀ ਆ ਸਾਹਿਤ ਦੀ ਕਹਿ ਸਕਦੇ ਹਾਂ?
ਦੇਖੋ, ਮੇਰੀ ਇੰਨੀ ਜਾਣਕਾਰੀ ਨਹੀਂ ਗੀਤਾਂ, ਕਵਿਤਾਵਾਂ ਜਾਂ ਗਜ਼ਲਾਂ ਨੂੰ ਮੈਂ ਅਲੱਗ ਕਰਕੇ ਦੱਸ ਸਕਾਂ ਵੀ ਇਹ ਗਜ਼ਲ ਹੈ, ਇਹ ਗੀਤ ਹੈ ਜਾਂ ਇਹ ਕਵਿਤਾ ਹੈ, ਤਾਂ ਕਿਉਂਕਿ ਮੈਂ ਇਸ ਵਿਸ਼ ਇਸ ਰਸਤੇ ਦਾ ਅਜੇ ਬਿਲਕੁਲ ਅਣਜਾਣ ਜਾਂ ਪੰਧੀ ਹਾਂ, ਤਾਂ ਮੈਂ ਬਸ ਆਪਣੇ ਐਕਸਪੀਰ ਐਕਸਪੀਰੀਅੰਸ ਨਾਲ ਹੀ ਨਾ ਕੁਛ ਜਿਵੇਂ ਲਿਖਿਆ ਤੇ ਉਹ ਤੁਸੀਂ ਸਾਰਿਆਂ ਨੇ ਪ੍ਰਵਾਨ ਕੀਤਾ। ਉਹਦੇ ਵਿੱਚ ਜਿਵੇਂ ਖਾਕ ਤੋਂ ਖਾਕ ਤੱਕ ਵਾਲਾ, ਹੁਣ ਉਹਦੀ ਸ਼ਬਦਾਵਲੀ ਨੂੰ ਬੜਾ ਸਾਰਿਆਂ ਨੇ ਪਸੰਦ ਕੀਤਾ ਵੀ ਇਹ ਖਾਕ ਤੋਂ ਬਸ ਖਾਕ ਤੱਕ ਦਾ ਪੰਧ ਹੈ, ਇੱਕ ਸਾਹ ਵੀ ਉਸਦੇ ਹੁਕਮ ਦਾ ਪਾਬੰਦ ਹੈ, ਹੈ ਸ਼ਹਿਨਸ਼ਾਹ ਕੋਈ ਜਾਂ ਕੋਈ ਨਫਰ ਹੈ, ਕੱਟ ਜਾਣਾ ਸਭ ਨੇ ਜ਼ਿੰਦਗੀ ਦਾ ਸਫ਼ਰ ਹੈ, ਜਿੰਨਾ ਕਿਸੇ ਦਾ ਜਿਸ ਦੇ ਨਾਲ ਸੰਬੰਧ ਹੈ, ਇਹ ਖਾਕ ਤੋਂ ਬਸ ਖਾਕ ਤੱਕ ਦਾ ਪੰਧ ਹੈ।
ਸੁਖਮੰਦਰ ਜੀ, ਤੁਸੀਂ ਅਗਲੀ ਜਿਹੜੀ ਤੁਹਾਡੀ ਕਿਤਾਬ ਜਿਹੜੀ ਆ ਉਹ ਕਦੋਂ ਆ ਰਹੀ ਆ, ਕਦੋਂ ਲਿਖ ਰਹੇ ਹੋ ਜਾਂ ਲਿਖ ਰਹੀ ਆ ਜਾਂ ਕਿਵੇਂ ਆ, ਉਹਦੇ ਬਾਰੇ ਦੱਸੋ।
ਅਗਲੀ ਉਹਦੇ ਵਿੱਚ ਇੱਦਾਂ ਜੀ, ਉਹਦੇ ਮੇਰੇ ਕੋਲੇ ਮਤਲਬ ਜਿਵੇਂ ਇਹਦੇ ਵਿੱਚ ਇੱਕ ਸੌ ਸਤਾਈ ਕੁ ਰਚਨਾਵਾਂ ਦਰਜ ਕੀਤੀਆਂ ਸੀਗੀਆਂ ਤੇ ਉਹਦੇ ਵਿੱਚ ਹਾਲੇ ਮੇਰੇ ਕੋਲ ਪੱਚੀ ਤੀਹ ਕੁ ਮਤਲਬ ਉਹ ਤੋਂ ਬਾਅਦ ਇਸ ਬੁੱਕ ਤੋਂ ਬਾਅਦ ਮੈਂ ਲਿਖ ਚੁੱਕਾ ਤੇ ਉਹ ਅੱਗੇ ਸਿਲਸਿਲਾ ਚੱਲੀ ਜਾਂਦਾ। ਤੇ ਇਹ ਡਿਪੈਂਡ ਕਰਦਾ ਸਮੇਂ 'ਤੇ। ਹੁਣ ਉਹ ਅਜੇ ਉਮੀਦ ਹੈ ਕਿ ਉਹ ਅਗਲੀ ਕਿਤਾਬ ਹੁਣ ਦੋ ਹਜ਼ਾਰ ਛੱਬੀ ਦੇ ਵਿੱਚ ਅਸੀਂ ਕਰਾਂਗੇ ਤੇ ਉਹਦਾ ਨਾਂ ਵੀ ਸ਼ਾਇਦ ਮੈਂ ਇਹ ਰੱਖਾਂ ਕਿ ਪਿਆਰ ਦਾ ਪੈਗਾਮ, ਉਸ ਦਾ ਪਿਆਰ ਦਾ ਪੈਗਾਮ ਉਸ ਕਿਤਾਬ ਦਾ ਨਾਂ ਹੋਊਗਾ। ਉਹਦੇ ਵਿੱਚ ਇਹ ਗੀਤ ਜਿਹੜਾ ਲਿਖਿਆ, ਨੀ ਹਵਾਏ ਲੈ ਕੇ ਜਾਵੀਂ ਸਾਡੇ ਪਿਆਰ ਦਾ ਪੈਗਾਮ, ਅਸੀਂ ਮੰਗਦੇ ਹਾਂ ਖੈਰਾਂ ਦੋਨੇ ਪਾਸੇ ਸੁਬਾਹ ਸ਼ਾਮ, ਇਹ ਉਹਦਾ ਮੁਖੜਾ ਹੋਊਗਾ। ਤੇ ਬਾਕੀ ਜੋ
ਸੁਖਮੰਦਰ ਜੀ, ਅੱਜ ਜਿਹੜੀ ਇਹ ਮੀਟਿੰਗ ਹੋਈ ਆ, ਮੰਥਲੀ ਮੀਟਿੰਗ ਪੰਜਾਬੀ ਸਾਹਿਤ ਸਭਾ ਕੈਲਗਰੀ ਦੀ, ਤੇ ਤੁਹਾਡੀ ਕਿਤਾਬ ਖਾਕ ਤੋਂ ਖਾਕ ਤੱਕ ਲੋਕ ਅਰਪਣ ਕੀਤੀ ਗਈ ਆ, ਇਹ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਜੀ ਮੈਨੂੰ ਜਿੰਨਾ ਮਤਲਬ ਮੈਂ ਉਸ ਆਪਦੀ ਔਕਾਤ ਤੋਂ ਵੱਧ ਮੈਨੂੰ ਇੱਥੇ ਸਤਿਕਾਰ ਮਿਲਿਆ, ਪਿਆਰ ਮਿਲਿਆ ਇਹਨਾਂ ਲੋਕਾਂ ਨੇ, ਸਾਹਿਤਕਾਰਾਂ ਨੇ, ਕਿਉਂਕਿ ਬਹੁਤ ਵੱਡੇ ਬਹੁਤ ਨਾਮਵਰ ਸਾਹਿਤਕਾਰ ਭੈਣ ਜੀ ਸੁਰਿੰਦਰ ਗੀਤ ਵਰਗੇ ਤੇ ਜਗਦੀਸ਼ ਕੌਰ ਗਰੇਵਾਲ ਹੈ ਇੱਥੇ, ਜਿਨ੍ਹਾਂ ਦੀਆਂ ਕਈ ਕਈ ਕਿਤਾਬਾਂ, ਉਹਨਾਂ ਦੀ ਰਚਨਾਵਾਂ ਛਪਦੀਆਂ ਰਹਿੰਦੀਆਂ, ਜਿਹੜੇ ਵੈਲ ਨੋਨ ਹੈ, ਹੈਂ, ਅਤੇ ਉਹਨਾਂ ਨੇ ਵੀ ਮੈਨੂੰ ਥਾਪੜਾ ਦਿੱਤਾ ਕਹਿ ਲਓ, ਅਤੇ ਉਹਨਾਂ ਨੇ ਮੇਰੀ ਮੇਰੀ ਕਿਤਾਬ ਦਾ ਬੜਾ ਚਾਅ ਕੀਤਾ ਵੀ ਆਪਾਂ ਤੇਰੀ ਕਿਤਾਬ ਰਿਲੀਜ਼ ਕਰਨੀ ਹੈ। ਸਾਰੇ ਸਾਰੇ ਇਕੱਠੇ ਹੋਏ, ਹੋਰ ਭੈਣ ਭਰਾ ਕਿੰਨੇ ਹੀ, ਜੋਗਾ ਸਿੰਘ ਵਰਗਿਆਂ ਨੇ ਬੜੇ ਇਹਨਾਂ ਗੀਤਾਂ ਨੂੰ ਬੜੀ ਲਗਨ ਨਾਲ ਤਿਆਰ ਕਰਕੇ ਗਾਇਆ ਉਹਨਾਂ ਗੀਤਾਂ ਨੂੰ, ਅਤੇ ਗੀਤ ਗਾਉਣ ਨਾਲ ਹੋਰ ਵੀ ਸ਼ਿੰਗਾਰਿਆ ਜਾਂਦਾ। ਅਤੇ ਉਹਨਾਂ ਦਾ ਵੀ ਧੰਨਵਾਦੀ ਹਾਂ ਸਾਰਿਆਂ ਦਾ, ਅਤੇ ਤੁਹਾਡਾ ਵੀ, ਤੁਹਾਡੇ ਚੈਨਲ ਦਾ ਵੀ ਬੜੇ ਧੰਨਵਾਦੀ ਹਾਂ ਜੀ।
ਤੁਸੀਂ ਸੁਖਮੰਦਰ ਜੀ ਇੱਕ ਥੋੜ੍ਹੇ ਸਮੇਂ ਦੇ ਵਿੱਚ ਇੱਕ ਕਿਤਾਬ ਲਿਖ ਕੇ, ਇੰਨੇ ਥੋੜ੍ਹੇ ਸਮੇਂ ਦੇ ਵਿੱਚ ਕਿਤਾਬ ਲਿਖ ਕੇ ਆਪਣੀ ਰਿਲੀਜ਼ ਕਰਵਾਈ ਆ, ਲੋਕ ਅਰਪਣ ਹੋਈ ਆ। ਤੁਸੀਂ ਜਿਹੜੇ ਨਵੇਂ ਉੱਭਰ ਰਹੇ ਲੇਖਕ ਆ, ਆਪਣੀ ਵੱਲੋਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਵੈਸੇ ਮੈਂ ਤਾਂ ਸੁਨੇਹਾ ਦੇਣ ਦੀ ਮੇਰੀ ਤਾਂ ਕੋਈ ਹੈਸੀਅਤ ਨਹੀਂ, ਮੈਂ ਉਹਨਾਂ ਨੂੰ ਕੀ ਸੁਨੇਹਾ ਦੇ ਸਕਦਾ, ਮੈਂ ਤਾਂ ਆਪ ਬਿਲਕੁਲ ਨਵਾਂ ਹੈ। ਅਤੇ ਮੈਂ ਤਾਂ ਇਹੀ ਕਹੂੰਗਾ ਵੀ ਦੇਖੋ, ਇਹ ਸਾਰੀਆਂ ਚੀਜ਼ਾਂ ਵਾਸਤੇ ਪਹਿਲੀ ਪਹਿਲਾ ਹੈ ਤੁਹਾਡੇ ਮਨ ਦਾ ਸਕੂਨ, ਕਿਸੇ ਦੇ ਨਾਲ ਤੁਹਾਡੇ ਦਿਲ ਵਿੱਚ ਨਫ਼ਰਤ ਨਾ ਹੋਵੇ, ਕੋਈ ਹੋਵੇ, ਸਭ ਨਾਲ ਪਿਆਰ ਹੋਵੇ। ਜਦੋਂ ਤੁਸੀਂ ਪਿਆਰ ਦੇ ਵਿੱਚ ਰੰਗੇ ਗਏ ਤੇ ਤੁਹਾਨੂੰ ਤੁਹਾਡੇ ਮਨ ਵਿੱਚ ਤੁਸੀਂ ਜੋ ਵੀ ਸੋਚੋਗੇ, ਤੁਸੀਂ ਉਹੋ ਜਿਹਾ ਫਿਰ ਲਿਖਣ ਦੇ ਕਾਬਿਲ ਹੋ ਜਾਓਗੇ। ਲਿਖਿਆ ਤਾਂ ਹੀ ਜਾਂਦਾ ਤੁਹਾਡਾ ਮਨ ਸਾਫ਼ ਹੋਵੇ।
ਬਹੁਤ ਬਹੁਤ ਮਿਹਰਬਾਨੀ ਸੁਖਮੰਦਰ ਜੀ।
ਅੱਛਾ, ਸਤਿ ਸ਼੍ਰੀ ਅਕਾਲ ਜੀ, ਸਾਰੇ ਤੁਹਾਡੇ ਦੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ।
ਅੱਛਾ।